ਜਿੰਦਾਬਾਦ! ਅਸ਼ਵਨੀ ਚੌਧਰੀ ਜਿੰਦਾਬਾਦ! ਸਰਦਾਰ ਵੱਲਭ ਭਾਈ ਪਟੇਲ ਅਮਰ ਰਹੇ, ਅਮਰ ਰਹੇ!
ਡੇਢ ਸੌ ਸਾਲ ਦਾ ਜਿਹੜਾ ਕਾਰਜਕ੍ਰਮ ਨਰਿੰਦਰ ਭਾਈ ਮੋਦੀ ਜੀ ਦੀ ਰਹਿਨੁਮਾਈ 'ਚ ਸਾਰੇ ਹਿੰਦੁਸਤਾਨ 'ਚ ਚੱਲ ਰਿਹਾ, ਉਸੇ ਕਾਰਜਕ੍ਰਮ ਦੀ ਲੜੀ ਅੱਜ ਹੁਸ਼ਿਆਰਪੁਰ ਜ਼ਿਲ੍ਹਾ ਦਿਹਾਤੀ 'ਚ ਵੀ ਜ਼ਿਲ੍ਹਾ ਪ੍ਰਧਾਨ ਯੁਵਾ ਮੋਰਚਾ ਦੀ ਅਧਿਅਕਸ਼ਤਾ ਅਸ਼ਵਨੀ ਚੌਧਰੀ ਦੀ ਅਧਿਅਕਸ਼ਤਾ 'ਚ ਕੱਢਿਆ ਜਾ ਰਿਹਾ ਰਨ ਫਾਰ ਯੂਨਿਟੀ, ਜਿਹਦੇ ਲਈ ਮੈਂ ਸਾਰੇ ਯੁਵਾ ਮੋਰਚਾ ਦਾ, ਸਾਰੇ ਹੀ ਮੋਰਚਿਆਂ ਦਾ ਔਰ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ ਕਿ ਇਹਨਾਂ ਨੇ ਸਮੇਂ ਸਿਰ ਆ ਕੇ ਇਸ ਯਾਤਰਾ ਨੂੰ ਸ਼ੁਰੂ ਕਰਨ ਦਾ ਉਪਰਾਲਾ ਕੀਤਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਮੁਕੇਰੀਆ ਵੱਲੋਂ ਯੁਵਾ ਮੋਰਚਾ ਦੇ ਪ੍ਰਧਾਨ ਅਸ਼ਵਨੀ ਦੀ ਅ, ਚੌਧਰੀ ਅਸ਼ਵਨੀ ਦੀ ਅਧਿਅਕਸ਼ਤਾ ਦੇ ਵਿੱਚ ਇਹ ਰਨ ਫਾਰ ਯੂਨਿਟੀ ਦੀ ਅਸੀਂ ਮਤਲਬ ਯਾਤਰਾ ਕੱਢ ਰਹੇ ਹਾਂ। ਰੈਸਟ ਹਾਊਸ ਤੋਂ ਸ਼ੁਰੂ ਹੋ ਕੇ ਫਿਰ ਅਸੀਂ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਆਫਿਸ ਤੱਕ ਪਹੁੰਚਣਾ ਹੈ। ਔਰ ਅੱਜ ਸਾਰਿਆਂ ਨੂੰ ਅਸੀਂ ਅੱਜ ਵੱਲਭ ਭਾਈ ਪਟੇਲ ਦੀ, ਜਿਨ੍ਹਾਂ ਨੂੰ ਲੋਹ ਪੁਰਸ਼ ਕਿਹਾ ਜਾਂਦਾ, ਇੱਕ ਸੌ ਪੰਜਾਹਵੀਂ ਜਨਮ ਜਯੰਤੀ ਤੇ ਸਾਰਿਆਂ ਨੂੰ ਵਧਾਈ ਦਿੰਦੇ ਆ ਔਰ ਸ਼ਰਧਾ ਸੁਮਨ ਭੇਟ ਕਰਦੇ ਆ। ਇਹਦੀ ਸਾਰਿਆਂ ਨੂੰ ਅੱਜ ਵਧਾਈ।
ਅੱਜ ਅਸੀਂ ਲੋਹ ਪੁਰਸ਼ ਸਰਦਾਰ ਵੱਲਭ ਭਾਈ ਪਟੇਲ ਦੀ ਇੱਕ ਸੌ ਪੰਜਾਹਵੀਂ ਜਯੰਤੀ ਤੇ ਇਹ ਰਨ ਫਾਰ ਯੂਨਿਟੀ ਦੀ ਕੱਢ ਰਹੇ ਹਾਂ ਮੁਕੇਰੀਆਂ ਜ਼ਿਲ੍ਹੇ 'ਚ, ਔਰ ਇੱਥੇ ਅ, ਅਸੀਂ ਇੱਥੋਂ ਸਾਰੇ ਇਕੱਠੇ ਹੋ ਕੇ ਪੂਰੇ ਸ਼ਹਿਰ 'ਚੋਂ ਜਾ ਕੇ ਬੀਜੇਪੀ ਦਫ਼ਤਰ, ਜ਼ਿਲ੍ਹਾ ਦੇ ਦਫ਼ਤਰ 'ਚ ਖਤਮ ਕਰਾਂਗੇ, ਔਰ ਅਸੀਂ ਉਹਨਾਂ ਦੇ ਜਨਮ ਦਿਨ ਤੇ ਸਾਰੇ ਪੂਰੇ ਦੇਸ਼ ਨੂੰ, ਜਨਤਾ ਨੂੰ, ਸਾਰਿਆਂ ਨੂੰ ਵਧਾਈ ਦਿੰਦੇ ਹਾਂ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ! ਭਾਰਤੀ ਜਨਤਾ ਪਾਰਟੀ। ਸਰਦਾਰ ਵੱਲਭ ਭਾਈ ਪਟੇਲ, ਸਰਦਾਰ ਵੱਲਭ ਭਾਈ ਪਟੇਲ, ਸਰਦਾਰ ਭਾਈ ਮੋਦੀ।
ਹਾਂਜੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ! ਭਾਰਤ ਮਾਤਾ ਕੀ।